ਆਮ ਤੌਰ ਤੇ ਕਿਉਂਕਿ ਲੱਖਾਂ ਦੀ ਗਿਣਤੀ ਸ਼ਰਧਾਲੂ ਆਉਣੇ ਨੇ, ਕਨੈਕਟੀਵਿਟੀ ਦੀ ਪ੍ਰੋਬਲਮ ਆ ਜਾਂਦੀ ਹੈ, ਮੋਬਾਈਲ ਫੋਨ ਨਹੀਂ ਚੱਲਦੇ ਜਾਂ ਕੋਈ ਸੰਚਾਰ ਦੇ ਸਾਧਨਾਂ 'ਚ ਥੋੜੀ ਦਿੱਕਤ ਆ ਜਾਂਦੀ ਹੈ, ਕਿਉਂਕਿ ਬਹੁਤ ਜ਼ਿਆਦਾ ਮੋਬਾਈਲ ਇੱਕੋ ਟਾਵਰ ਤੇ ਇਕੱਠੇ ਹੋ ਜਾਂਦੇ ਨੇ, ਸ਼ਾਇਦ ਉਹ ਟਾਵਰ ਨਹੀਂ ਚੱਲ ਸਕਦਾ ਇੰਨੀ ਵਰਕਲੋਡ ਜਾਂ ਜਿਹੜਾ ਉਹਦਾ ਲੋਡ ਹੈ। ਉਹਦੇ ਵਾਸਤੇ ਅਸੀਂ ਜਿਹੜੀਆਂ ਵੀ ਮੋਬਾਈਲ ਫੋਨ ਦੀਆਂ ਕੰਪਨੀਆਂ ਨੇ, ਉਹਨਾਂ ਨੂੰ ਟੈਂਪਰੇਰੀ ਤੌਰ ਤੇ ਮੋਬਾਈਲ ਟਾਵਰ ਜਿਹੜੇ ਨੇ ਉਹ ਲਾ ਕੇ ਸਿਗਨਲ ਦੇ ਵਿੱਚ ਵਾਧਾ ਕੀਤਾ। ਕੋਈ ਵੀ ਐਮਰਜੈਂਸੀ 'ਚ ਕੋਈ ਕਾਲ ਕਰਨੀ ਹੋਵੇ ਜਾਂ ਕੋਈ ਮੈਸੇਜ ਜਾਂ ਕੋਈ WhatsApp ਤੇ ਕੋਈ ਮੈਸੇਜ ਕਿਸੇ ਵੀ ਪੱਧਰ ਦਾ ਕੋਈ ਕਰਨਾ ਹੋਵੇ, ਤਾਂ ਕੋਸ਼ਿਸ਼ ਕੀਤੀ ਜਾਊਗੀ ਕਿ ਕਨੈਕਟੀਵਿਟੀ ਦਾ ਕੋਈ ਪ੍ਰੋਬਲਮ ਨਾ ਆਵੇ। ਪੁਲਿਸ ਵੱਲੋਂ ਇੱਕ ਵੱਖਰਾ ਇੰਟੀਗ੍ਰੇਟਿਡ ਕੰਟਰੋਲ ਰੂਮ ਨੰਬਰ ਹੈ 01763 232838, 01763 232838। ਇਸ ਨੰਬਰ ਤੇ ਜਿਹੜਾ ਕੰਟਰੋਲ ਰੂਮ ਹੈ, ਉਹਦੇ ਵਿੱਚ ਹਰ ਕਿਸਮ ਦੀ ਸਹਾਇਤਾ ਅਵੇਲੇਬਲ ਹੋਊਗੀ। ਉੱਥੇ ਡਾਕਟਰੀ ਸੁਵਿਧਾਵਾਂ ਵਾਲੇ ਲੋਕ ਵੀ ਬੈਠੇ ਹੋਣਗੇ, ਉੱਥੇ ਪੁਲਿਸ ਵੀ ਬੈਠੀ ਹੋਊਗੀ, ਉੱਥੇ ਹੋਰ ਡਿਪਾਰਟਮੈਂਟਾਂ ਦੇ ਬੰਦੇ ਬੈਠੇ ਹੋਣਗੇ। ਤੇ ਇਹ ਸਹਾਇਤਾ ਨੰਬਰ ਜਿਹੜਾ ਹੈ, ਪੁਲਿਸ ਦੇ ਕਾਊਂਟਰ ਵੀ ਹੋਣਗੇ, ਹੈਲਪ ਸੈਂਟਰ ਵੀ ਹੋਣਗੇ। ਕੋਈ ਜਿਵੇਂ ਪਿਛਲੀ ਵਾਰ ਐਕਸਪੀਰੀਅੰਸ ਹੋਇਆ ਸੀ, ਬੱਚੇ ਗੁੰਮ ਗਏ ਸੀਗੇ, ਤਾਂ ਉਹਨਾਂ ਨੇ ਨਾਲ ਇਮੀਡੀਏਟਲੀ ਉਹਨਾਂ ਨੇ ਸੰਪਰਕ ਕੀਤਾ।